ਬਾਈ ਸਰਵਨ ਸਿੰਘ ਪਹੁੰਚ ਚੁੱਕੇ ਜੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਜੀ?
ਬਸ ਠੀਕ ਠਾਕ ਵਧੀਆ, ਤੁਸੀਂ ਦੱਸੋ ਜੀ?
ਹਾਂਜੀ ਬਾਈ, ਹਾਂਜੀ ਹਾਂਜੀ, ਮੇਰਾ ਨਹੀਂ ਮੇਰਾ।
ਹੋਰ ਸਿਹਤਾਂ ਠੀਕ ਠਾਕ ਵਧੀਆ? ਸ਼ੁਕਰ ਸ਼ੁਕਰ। ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂ ਹਾਂਜੀ ਹਾਂਜੀ
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤ ਰੱਖੇ। ਸੰਦੀਪ ਜੀ, ਤੰਦਰੁਸਤੀ ਆ ਤੇ ਸਾਰਾ ਕੁਛ ਆ।
ਬਿਲਕੁਲ ਬਿਲਕੁਲ
ਅੱਜ ਦੇ ਸਮੇਂ 'ਚ ਤੰਦਰੁਸਤੀ ਪਹਿਲਾਂ ਜ਼ਰੂਰੀ ਆ। ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਸਮਾਂ ਦਿਆ ਕਰੋ, ਵੱਧ ਤੋਂ ਵੱਧ ਉਹਨਾਂ ਕੋਲ ਬੈਠਿਆ ਕਰੋ, ਟਾਈਮ ਜ਼ਰੂਰ ਦਿਆ ਕਰੋ।
ਸਤਿਕਾਰ ਕਰੋ। ਬਿਲਕੁਲ ਜੀ, ਟਾਈਮ
ਬਜ਼ੁਰਗ ਟਾਈਮ ਹੀ ਭਾਲਦੇ, ਰੋਟੀਆਂ ਦੋ ਤੁਸੀਂ ਉਹੀ ਦੇਣੀਆਂ ਵਾ, ਸਮਾਂ ਜ਼ਿਆਦਾ ਮੰਗਦੇ ਆ ਉਹ, ਠੀਕ ਆ ਨਾ?
ਬਿਲਕੁਲ ਜੀ, ਬਿਲਕੁਲ ਜੀ,
ਬਜ਼ੁਰਗਾਂ ਦੀ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਸੇਵਾ ਕਰਿਆ ਕਰੋ। ਬਾਕੀ ਵੀਰ ਜੀ, ਗੁਰੂ ਘਰ ਤਾਂ ਹੀ ਜਾਣ ਦਾ ਫਾਇਦਾ ਵਾ ਜੇ ਤੁਸੀਂ ਮਾਂ ਪਿਓ ਦੀ ਸੇਵਾ ਕਰਦੇ ਆ। ਉੱਥੇ ਵੀ ਮੱਥਾ ਟੇਕਣ ਦਾ ਤਾਂ ਹੀ ਸਵੀਕਾਰ ਹੁੰਦਾ ਵਾ ਜੇ ਤੁਸੀਂ ਮਾਂ ਪਿਓ ਦੀ ਸੇਵਾ ਕਰਦੇ ਆ। ਜੇ ਮਾਂ ਪਿਓ ਭਟਕਦੇ ਫਿਰਦੇ ਨਾ, ਤੇ ਸਾਡਾ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ।
ਬਿਲਕੁਲ
ਗੁਰੂ ਘਰ ਤੋਂ ਪਹਿਲਾਂ ਤੁਹਾਡੇ ਗੁਰੂ ਘਰ ਬੈਠੇ ਆ, ਇਹਨਾਂ ਨੂੰ ਪੂਜਿਆ ਕਰੋ, ਚਾਹ ਪਾਣੀ ਟਾਈਮ ਨਾਲ ਦਿਆ ਕਰੋ। ਉਸ ਤੋਂ ਬਾਅਦ ਤੁਸੀਂ ਗੁਰੂ ਘਰ ਹਾਜ਼ਰੀ ਲਵਾਓਗੇ ਨਾ, ਤੁਹਾਡੀ ਸਵੀਕਾਰ ਹੋਣੀ, ਨਹੀਂ ਤੇ ਨਹੀਂ ਹੋਣੀ।
ਬਿਲਕੁਲ।
ਇੰਨੀਆਂ ਕੁ ਬੇਨਤੀਆਂ ਵਾ। ਬਾਕੀ ਸੰਦੀਪ ਜੀ, ਮਾਲ ਚੰਗਾ ਵੀ ਆ, ਠੀਕ ਆ, ਮੁੱਲ ਭਾਅ ਸਾਰਾ ਕੁਛ ਹੀ ਜਿੰਨਾ ਮਤਲਬ ਉਹ ਵਿਕਣਾ।
ਭਾਵ ਜੈ ਜੀ ਆ। ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤੇ ਇੱਕੋ ਹੀ ਆ, ਗਾਈਆਂ ਸੂਈਆਂ ਦੋ, ਅੱਜ ਹੀ ਸੂਈਆਂ ਤੇ ਅੱਜ ਹੀ ਬਾਰਾਂ ਤਰੀਕ ਆ, ਸ਼ਾਮੀ ਤਿੰਨ ਸਾਢੇ ਤਿੰਨ ਵੱਜ ਗਏ ਆ, ਹੁਣੇ ਵੀਡੀਓ ਬਣਾਉਣ ਲੱਗੇ ਆ ਤੇ ਹੁਣੇ ਵੀਡੀਓ ਆ ਜਾਣੀ ਆ।
ਹਾਂਜੀ, ਅੱਜ ਹੀ ਵੀਡੀਓ ਅੱਜ ਬਸ ਉਹ ਰੱਖ ਦਿਓ। ਅੱਜ ਅੱਜ ਬਾਈ ਸੂਈ ਹੈ ਜੀ
ਨਹੀਂ, ਸੂਣ ਵਾਲੀ ਬਹੁਤ ਝੋਟੀ ਚੰਗੀ, ਗੱਭਣ ਸਿਰੇ ਦੀ ਝੋਟੀ, ਮਤਲਬ ਦੂਜਾ ਸੂਆ, ਕੋਈ ਗੱਲ ਨਹੀਂ ਕਰਨਾ, ਤਿਆਰ ਆ, ਫੁੱਟਬਾਲ ਵਾਂਗੂ ਆ ਥੱਲਿਓਂ।
ਗੱਬੜ ਲੈ ਜਾਓ। ਲਓ ਜੀ,
ਅੱਗਿਓਂ ਵਿਖਾ ਦੇ ਥਾਣ। ਅਜੇ ਆਈ ਆ, ਥੋੜੀ ਡਰਦੀ ਆ, ਖੋਲ ਦਿਓ, ਖੋਲ ਦਿਓ, ਖੋਲ ਦਿਓ,
ਚਲੋ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਅਜੇ ਅਜੇ ਸੰਧੀ ਲੈ ਜਾਣੇ ਦੇ ਲੈ ਟਾਈਮ ਲੈ ਜਾਣਾ।
ਰੋਕ ਲਓ, ਰੋਕ ਲਓ।
ਅਜੇ ਆਈ ਆ ਨਾ, ਹੁਣੇ ਆਈ ਆ, ਅਜੇ ਹਫਤਾ ਹੀ। ਕਾਬਰ ਦੀ ਆ, ਕਾਬਰ ਦੀ ਆ, ਆਏ ਤੁਰੇ ਲਾਈ ਆ, ਲਾਈ ਆ, ਲਾਈ ਆ, ਕੋਈ ਗੱਲ ਨੀ, ਕੋਈ ਗੱਲ ਨਹੀਂ।
ਆਈ ਵੀ ਲਗਾ ਹੋਣੀ ਲੱਗ ਚੁਆੜੂ ਬਾਈ ਬਿਲਕੁਲ ਵਧੀਆ ਹੋ ਗਿਆ ਜੀ।
ਟੌਪ ਦੀ ਚਵਾਈ, ਚੈੱਕ ਪਾਸ, ਥਣ ਦੀ ਗਰੰਟੀ, ਪਿੱਛੇ ਦੀ ਹਰ ਚੀਜ਼ ਦੀ ਗਰੰਟੀ ਹੈਗੀ ਆ ਜੀ।
ਹਾਂਜੀ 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 ਬਾਈ ਜੀ,
ਇਹ ਸੰਦੀਪ ਜੀ ਦਵਾਂਗੇ ਅਠਾਸੀ ਹਜ਼ਾਰ ਦੀ, ਪੰਜ ਸੌ ਸੋੜ ਹੋਊਗੀ ਸਾਢੇ ਸਤਾਸੀ।
ਅਠਾਸੀ ਹਜ਼ਾਰ ਦੀ। ਲਓ ਸਮਝ ਕਰੇ ਆ ਦਿਖਾ ਦੇ ਜੰਗਲ ਦਿਖਾ ਦੇ ਬਿਲਕੁਲ।
ਹਾਂਜੀ, ਥੋੜਾ ਜਿਹਾ ਡਰਦੀ ਆ ਬਸ, ਆ ਆਈ ਆ ਨਾ, ਤੁਰੀ ਆਉਣ ਡਈ ਹੈਗੀ।
ਹਾਂ ਥੋੜਾ ਕੱਪ ਬਿਲਕੁਲ। ਚਲੋ ਕਿੰਨੇ ਦੀ ਜੀ?
ਅਠਾਸੀ ਹਜ਼ਾਰ ਮੁੱਲ ਆ, ਪੰਜ ਸੌ ਛੋਟ ਹੋ ਜੂਗੀ ਜੀ।
ਚਲੋ ਸਾਢੇ ਸੱਤ।
ਹਾਂਜੀ ਹਾਂਜੀ। ਇਹ ਵੀ ਬੱਚੀ ਸੰਦੀਪ ਹੁਣੇ ਹੀ ਸੂਈ ਆ, ਅੱਜ ਸੂਈ।
ਅੱਛਾ ਅੱਜ ਹੀ ਜੀ।
ਇੱਧਰ ਅੱਗੇ ਥਣ ਥੁਣ ਸ਼ੰਭੂ ਵਿਖਾ ਦੇ।
ਹੂੰ
ਫੁੱਲ ਠੰਡੀ ਸੀਰ, ਕੋਈ ਗੱਲ ਨਹੀਂ ਕਰਨ ਵਾਲੀ, ਵੱਡੀ ਵੈੜ ਹੋਊਗੀ ਤੇ ਵੱਛੀ ਮਗਰ ਸਿਰੇ ਦੀ, ਟੌਪ ਦਾ ਬੱਚਾ ਵਾ, ਮਤਲਬ ਕੋਈ ਗੱਲ ਹੀ ਨਹੀਂ ਕਰਨ ਵਾਲੀ, ਕੋਈ ਗੱਲ ਹੀ ਨਹੀਂ।
ਹਾਂਜੀ, ਇਹ ਵੀ ਆਪ ਸਮਾਂ ਵਧੀਆ ਨਿਕਲੇ ਜੀ। ਲਓ ਜੀ, ਇਹ ਵੀ ਚੈੱਕ ਕਰ ਲਓ। ਮੈਂ ਤਾਂ ਬੱਚੀ ਵੇਖ ਕੇ ਦਿੱਤੀ ਹੈ।
ਵੱਛੀ ਵੀ ਜ਼ਿਆਦੀ ਸਿਰੇ ਦਿੱਤੀ ਆ। ਮਾੜਾ ਜਿਹਾ ਬੱਚਾ ਖੋਲਣਾ, ਮਾੜਾ ਜਿਹਾ ਖੋਲ ਦੇ, ਥੱਲੇ ਲਾ ਦੇ। ਹਾਂ, ਜ਼ਿਆਦਾ ਥਣ ਚੱਡਾ ਵਾ, ਆਪ ਹੀ ਅੰਦਾਜ਼ਾ ਲਓ।
ਉਹਦੇ ਨਾਲ ਆਪ ਹੀ ਆਈਡੀਆ ਦੁੱਧ ਕਿੰਨਾ ਕਰ।
ਅੱਜ ਹੀ ਸੂਈ ਆ ਤੇ ਅੱਜ ਬਾਰਾਂ ਤਰੀਕ ਆ ਤੇ ਬਾਰਾਂ ਨੂੰ ਹੀ ਵੀਡੀਓ ਆ ਜਾਣੀ ਆ।
ਠੀਕ ਆ। ਹਾਂਜੀ ਹਾਂਜੀ।
ਆ ਸਾਢੇ ਤਿੰਨ ਵੱਜ ਗਏ, ਹੋਰ ਦਸ ਪੰਦਰਾਂ ਮਿੰਟਾਂ ਤੱਕ ਵੀਡੀਓ ਆ ਜਾਣੀ ਹੈਗੀ ਆ।
ਬਸ ਅੱਜ ਹੀ ਆ ਜਾਣੀ ਵੀਰੇ।
ਤੇ ਜੇਰ ਜਾਰ ਘਰ ਸੁੱਟਤੀ ਆ।
ਹਾਂਜੀ ਭਾਜੀ।
ਇਹ ਸੰਦੀਪ ਜੀ ਮੁੱਲ ਇਹਦਾ ਬਾਹਠ ਹਜ਼ਾਰ ਰੁਪਈਆ ਜੇ ਤੇ ਪੰਜ ਸੌ ਛੋਟ ਹੋ ਜਾਊਗੀ।
ਚਲੋ
ਤੇ ਵੱਛੀ ਦਾ ਨਹੀਂ ਕੋਈ ਅੰਤ ਹੈਗਾ ਵੀ ਮਤਲਬ ਜਿੰਨੀ ਵੱਛੀ ਚੰਗੀ ਹੈਗੀ ਆ, ਧਾਰ ਧੂਰ ਵੀ ਬੇਹਿਸਾਬ ਹੀ ਚੰਗੀ ਹੈਗੀ ਆ। ਮੈਂ ਤੁਹਾਨੂੰ ਧਾਰ ਵੀ ਮਾਰ ਕੇ ਵਿਖਾ ਦੇਣਾ। ਐਨ ਇੱਧਰ ਹੋਈ ਮਾੜਾ ਜਿਹਾ, ਪਰਾਂ ਹੋਈ ਮਾੜਾ ਜਿਹਾ, ਥੋੜਾ ਡਰਦਾ ਨਾ ਮਾਲ ਅਜੇ ਆਇਆ ਹੀ ਆ, ਪਰਾਂ ਹੋ ਜਾ। ਉਹ ਇੱਧਰ ਆ। ਉਹ ਜਦੋਂ ਆਪਾਂ ਜ਼ਿਆਦੇ ਜਾਣੇ ਹੁੰਦੇ ਆ ਨਾ, ਘਾਬਰ ਜਾਂਦਾ ਮਾਲ ਕਿ ਇੰਨੇ ਜਾਣੇ ਕਿੱਧਰ ਆ ਗਏ।
ਆ ਫਿਰ ਤਾਂ ਹੁੰਦਾ ਜੀ।
ਆ ਪਰਾਂ ਹੋਈ ਮਾੜਾ ਜਿਹਾ ਕਰ ਲਿਓ, ਆ ਮਾੜਾ ਜਿਹਾ ਫੜਿਓ। ਆ ਵੇਖੀ ਸੰਭੂ, ਇੱਧਰ ਵੇਖਾਈ, ਇੱਧਰ ਵੇਖ, ਇੱਧਰ ਵੇਖ, ਇੱਧਰ ਵੇਖ, ਪਰ ਦਿਖੜੀ ਮੁੱਠਾ ਜਿਆਦੀ ਅੰਤ ਦੀ ਚਵਾਈ ਆਵੇ ਆਵੇ, ਜਿਆਦੀ ਚਵਾਈ ਚੰਗੀ ਵੱਛੀ ਦੀ।
ਵਧੀਆ ਜੀ।
ਬਾਹਠ ਹਜ਼ਾਰ ਰੁਪਈਆ ਮੁੱਲ ਹੋਊਗਾ ਜੀ।
ਆਹ ਕੱਪੜੇ ਜੀ
ਨਹੀਂ, ਇਹ ਵੀ ਅੱਜ ਹੀ ਸੂਈ ਆ। ਆ ਵੇਖੋ ਉਦਾਂ ਹੀ ਅਜੇ ਆ, ਬਿਲਕੁਲ ਲਹਿਰਾ ਬੱਚਾ ਅਜੇ। ਇਹ ਵੀ ਕੋਈ ਗੱਲ ਨਹੀਂ ਕਰਨ ਵਾਲੀ, ਵੱਛੀ ਮਗਰ ਜੇ ਤੇ ਸਵੇਰੇ ਹੀ ਇਹ ਸੂਈ ਹੈਗੀ, ਕੱਚਾ ਨਾੜੂ ਹੈਗਾ ਤੇ ਇਹ ਵੀ ਠੰਡੀ ਠੰਡੀ ਕਿਤੇ ਬੇਹਿਸਾਬ ਹੀ ਆ।
ਇਹ ਵੀ ਖੋਲੋ
ਇਹ ਵੀ ਨਹੀਂ ਕੋਈ ਮਤਲਬ ਹੀ ਹੋਏ। ਹਾਂ,
ਭਾਈ, ਇਹ ਕਾਫੀ ਪਤਾ ਲੱਗਦਾ।
ਪਤਾ ਲੱਗਦਾ ਚਵਾਈ ਆ ਤੋਰੋ ਜੀ।
ਇਹ ਵੀ ਤੋਰੋ ਜੀ। ਲਓ ਜੀ, ਦੋਵੇਂ ਬਹਿਣਾ ਬੜੇ ਟੌਪ ਦੀਆਂ।
ਤੇ ਦੋਵੇਂ ਟੌਪ ਦੀਆਂ ਵੱਛੀਆਂ ਮਗਰ,
ਹਾਂ, ਤੇ ਸ਼ੰਭੂ ਹੈ ਜੀ, ਇਹਦਾ ਦਿਖਾ।
ਬਹੁਤ ਲੇਵਾ ਵੱਛੀ ਕੋਲ ਇਹਦੇ ਕੋਲ ਵੇਸ ਨਹੀਂ।
ਠੀਕ ਆ, ਆ ਜਾਓ ਜੀ, ਆ ਜਾਓ ਭਾਈ ਜੀ। ਬੰਦੀ ਕੀਮਤ?
ਇਹ ਪੂਰੇ ਪੰਜਾਹ ਹਜ਼ਾਰ ਦੀ ਤੇ ਪੰਜ ਸੌ ਛੋੜ।
ਹਾਂਜੀ, ਚਲੋ ਪੂਰੇ ਪੰਜਾਹ ਹਜ਼ਾਰ ਦੀ ਪੰਜ
ਹਾਂਜੀ, ਪੂਰੇ ਪੰਜਾਹ ਹਜ਼ਾਰ ਦੀ ਪੰਜ ਸੌ ਛੋੜ, ਇਹ ਰੇਟ ਫਿਕਸ ਆ ਮੇਰਾ ਵੀ।
ਸੌ। ਆਹ ਜੀ ਕੱਪੜਾ
ਇਹ ਗੱਭਣ ਆ ਪੰਜਾਬ ਦੀਆਂ ਵੱਛੀਆਂ, ਪਹਿਲਣ ਵੱਛੀ। ਇੱਧਰ ਵੇਖ, ਇੱਧਰ ਵੇਖ, ਯੈਸ, ਇੱਧਰ ਸੰਭੂ ਅੱਗਿਓਂ ਵੀ ਥਾਂ ਥੁਣ ਵਿਖਾ।
ਜਰਸੀ, ਜਰਸੀ ਮੈਂ ਇਹ ਇਹ ਵੀ ਤੋਰੋ।
ਜਿਆਦੀ ਘੈਂਟ ਵੱਛੀ। ਖੋਲਿਓ, ਤੁਸੀਂ ਖੋਲ ਦਿਆ ਕਰੋ ਨਾ ਚਿਰ ਨਾ
ਲਓ ਜੀ, ਜਰਸੀ ਪਿਓਰ ਨਸਲ ਵੇਖੋ ਫਿਰ ਲਾਲ ਰੰਗ ਦੀ।
ਉਹਨੇ ਖੋਲ ਕੇ ਰੱਖ। ਪਿਓਰ ਜਰਸੀ, ਟੌਪ ਦੀ ਜਰਸੀ। ਇੱਧਰ ਵੇਖ, ਇੱਧਰ ਵੇਖ, ਪਰਾਂ ਹੋ ਜਾ ਮਾੜਾ ਜਿਹਾ।
ਆ ਆ
ਵੇਖ ਕਿੱਡਾ ਮੂੰਹ ਪਿਆਰਾ ਲੱਗਾ ਇਹਨੂੰ। ਜਿਆਦੀ ਸਿਰੇ ਦੀ ਪੰਜਾਬ ਦੀ ਵਰਸੀ ਆ ਇਹ।
ਤੋਰੋ ਪੰਜਾਬ
ਦੋਵੇਂ ਆ, ਦੋਵੇਂ ਪੰਜਾਬ ਦੀਆਂ।
ਲੈ ਜਾਓ ਭਾਜੀ, ਹਫ਼ਤਾ ਕਾ ਜੀ ਲੈ ਜਾਓ।
ਲੈ ਜਾਣਾ,
ਆ ਜਾਓ ਜੀ।
ਲੈ ਆਓ, ਲੈ ਆਓ, ਲੈ ਆਓ।
ਇਹਦੀ ਭਾਜੀ ਫਿਰ ਕੀਮਤ?
ਇਹ ਬਵੰਜਾ ਹਜ਼ਾਰ ਦੀ ਪੰਜ ਸੌ ਛੋੜ, ਰੇਟ ਫਿਕਸ ਹੋਊਗਾ।
ਹਾਂਜੀ, ਪੰਜਾਹ ਹਜ਼ਾਰ ਦਾ ਪੰਜ ਸੌ ਛੋੜ, ਰੇਟ ਫਿਕਸ ਹੈ ਜੀ, ਪੰਜ ਸੌ ਛੋੜ ਹੀ।
ਹਾਂਜੀ, ਰੇਟ ਫਿਕਸ ਵਾ ਜੀ।
ਇਹ ਵੀ ਗੱਭਣ ਜੀ।
ਇਹ ਗੱਭਣ ਦੋ ਦੰਦ ਵੱਛੀ ਹੋਊਗੀ।
ਹਾਂਜੀ,
ਲੈਸਨ ਦੀ ਖੋਲ ਇੱਧਰ ਇਹ ਇਹ ਵੀ ਇੱਕ ਵਾਰ ਮਾੜਾ ਜਿਹਾ ਵਿਖਾਈ, ਇੱਕ ਵਾਰ ਮੂੰਹ ਵਿਖਾ।
ਲਓ ਜੀ, ਇਹ ਵੀ ਚੈੱਕ, ਹਾਂ
ਪਿਓਰ ਦੋ ਦੰਦ ਹੋਊਗੀ।
ਇਹ ਵੀ ਤੋਰੋ।
ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਦੱਸਿਆ ਉਹਨਾਂ ਨੇ। ਥੋੜੀ ਕੱਚੀ ਜ਼ਰੂਰ ਵੱਛੀ, ਬਾਕੀ ਬਗਾਨੇ ਘਰ ਦੀ ਆ, ਕੋਈ ਟਾਈਮ ਵੱਧ ਵੀ ਲੈ ਜਾਏ ਤਾਂ ਆਪਾਂ ਨੂੰ ਫੋਨ ਨਹੀਂ ਕਰਨਾ ਮੇਰਾ ਵੀ, ਚੈੱਕ ਕਰ ਲਓ।
ਤੇ ਹੈ ਫਊ ਪੰਜਾਬ ਦੀ ਪਿਓਰ, ਇਹ ਨਹੀਂ ਹਿਮਾਚਲ ਵਾਲੀ ਨਹੀਂ ਕੋਈ ਹੋਊਗੀ, ਹਿਮਾਚਲ ਹੀ ਉਹ ਦੱਸ ਕੇ ਦਵਾਂਗੇ।
ਇਹਦੀ ਬਾਈ ਫਿਰ ਕੀਮਤ?
ਇਹ ਸੰਦੀਪ ਜੀ ਪੂਰੇ ਚਾਲੀ ਹਜ਼ਾਰ ਦੀ ਤੇ ਪੰਜ ਸੌ ਛੋੜ, ਸਾਢੇ ਉਨਤਾਲੀ ਹਜ਼ਾਰ ਰੁਪਏ ਦੀ।
ਹੂੰ ਸਾਢੇ ਉਨਤਾਲੀ। ਭਾ ਵੇਖ ਲਓ, ਬਿਲਕੁਲ ਛੋਟੇ ਭਾਅ ਜੀ।
ਤੁਸੀਂ ਆ ਆ ਭਾ ਵੇਖ, ਪੰਜਾਬ ਵਾਲੀ ਵੱਛੀ ਕੌਣ ਦੰਦੂ, ਇਹ ਘਰੋਂ ਹੀ ਲਈ ਕਿਸੇ ਦਿਓ। ਠੰਡੀ ਠੰਡੀ, ਕੋਈ ਗੱਲ ਹੀ ਨਹੀਂ ਕਰਨ ਵਾਲੀ। ਇੱਧਰ ਆਵਾ ਕਰਮਾ ਕੀ ਲੱਤ ਚੁੱਕ ਆ, ਵੇਖ ਜਿੱਦਾਂ ਮਰਜ਼ੀ ਚੁੱਕੀ ਜਾ, ਵੇਖ ਕਿਦਾਂ ਦਾ ਥਾਣ ਥੂਣ ਲੱਗਾ ਇਹਨੂੰ, ਕੋਈ ਪਰਵਾਹ ਹੀ ਨਹੀਂ। ਬਹੁਤ ਸੋਹਣਾ ਥਾਣ ਥੂਣ ਕੱਢਣਾ, ਵੱਛੀ ਬੜੀ ਚੰਗੀ ਆ ਜੀ।
ਲੈ ਤੁਹਾਨੂੰ ਸ਼ਾਹੀ ਵਾਲਾ ਥਣ ਵਿਖਾ ਪਹਿਲਾਂ।
ਇੱਧਰ ਇੱਕ ਸਾਲ ਆਈ ਸਾਹੀਵਾਲ ਦਾ, ਠੰਡੀ ਮਿੱਠੀ, ਬਸ ਅੱਗਿਓਂ ਵਿਖਾ ਦੇ ਸਾਨੂੰ ਐਂਡ ਵੇਖ।
ਐਂਡ ਐਂਡ ਦੂਜਾ ਸੂਆ ਜੀ, ਗੱਬਣ।
ਦੂਜਾ ਸੂਆ ਪਿਓਰ, ਹਾਂ ਗੱਬਣ, ਠੰਡੀ ਮਿੱਠੀ, ਬਹੁਤ ਚੰਗੀ ਵੱਛੀ, ਜਿਆਦੀ ਜਿੰਨੇ ਕਹਿ ਦਈਏ।
ਆਓ ਜੀ ਕਰਾ,
ਅਜੇ ਦਿਨ ਲੈ ਜੂ ਤਿੰਨ ਚਾਰ, ਬਹੁਤ ਵੱਛੀ ਨੇ ਬਣਨਾ,
ਆ ਜਾਓ ਜੀ, ਆ ਜਾਓ। ਉਹ ਥਣ ਹੀ ਬੜਾ ਸੋਹਣਾ ਲੱਗਦਾ ਜੀ।
ਜਿਆਦਾ ਜ਼ਬਰ ਥਣ ਲੱਗਾ ਹੈ। ਸੰਦੀਪ ਜੀ ਇਹਦਾ ਮੁੱਲ ਵੀ ਬਵੰਜਾ ਹਜ਼ਾਰ ਹੀ ਆ।
ਇਹਦਾ ਮੁੱਲ
ਜੀ ਕਰਦਾ ਸਾਹੀਵਾਲ ਦੱਸ ਕੇ ਲੈ ਲਓ, ਜੀ ਕਰਦਾ ਦ- ਜਰਸੀ ਜਰਸੀ ਦੱਸ ਕੇ, ਜਿਹੜੀ ਜੀ ਕਰਦਾ ਉਹ ਲੈ ਲਓ।
ਜਰਸੀ ਲੈ ਬਸ ਠੀਕ ਆ,
ਇਹੋ ਹੀ ਮਾਲ ਵਾ। ਤੇ ਮੇਰਾ ਵੀਰ ਮੁੱਲ ਜਿਹੜਾ ਨਾ ਰੇਟ ਆਪਣੇ ਫਿਕਸ ਜੇ, ਜੇ ਕਿਸੇ ਨੂੰ ਚੰਗਾ ਲੱਗੇ ਤੇ ਫੋਨ ਕਰੇ, ਨਹੀਂ ਤੇ ਕੋਈ ਗੱਲ ਨਹੀਂ ਮੇਰਾ ਵੀਰ, ਕਿਉਂਕਿ ਆਪਾਂ ਮਾਲ ਲਿਆਂਦਾ ਹੈਗਾ।
ਬਿਲਕੁਲ ਬਸ
ਤੇ ਬਾਕੀ ਆਨਲਾਈਨ ਮੇਰਾ ਵੀਰ ਉਹਨਾਂ ਪੁਰਾਣਿਆਂ ਵਾਸਤੇ, ਨਵਾਂ ਆਪਣਾ ਚੈੱਕ ਪਾਸ ਕਰੇ, ਉਹ ਅੱਜ ਗਾਈਆਂ ਸੂਈਆਂ ਵਾ, ਥਣ ਦੀ ਗਰੰਟੀ ਦਵਾਂਗੇ, ਦੁੱਧ ਪਾਓ ਤੇ ਚੋ, ਠੀਕ ਵਾ ਨਾ।
ਬਿਲਕੁਲ। ਹਾਂਜੀ ਠੀਕ ਹੈ ਜੀ, ਬਾਜੀ ਵਾਹ, ਬਿਲਕੁਲ
ਨਵਾਂ ਆ ਕੇ ਆਪਣੀ ਤਸੱਲੀ ਕਰਕੇ ਇੱਥੋਂ ਲੈ ਕੇ ਜਾਵੇ, ਉਹਦੇ ਵਾਸਤੇ ਕੋਈ ਗਰੰਟੀ ਨਹੀਂ, ਪੁਰਾਣੇ ਵਾਸਤੇ ਸਾਰੀਆਂ ਗਰੰਟੀਆਂ। ਤੇ ਬਾਕੀ ਵੀਡੀਓ ਲੰਮੀ ਨਹੀਂ ਬਣਾਉਣੀ, ਹੁਣੇ ਆ ਜਾਣੀ ਹੈਗੀ ਆ।
ਬਿਲਕੁਲ।
ਤੇ ਅੱਜ ਹੀ ਆ ਬਾਰਾਂ ਤਰੀਕ ਆ, ਸਾਢੇ ਤਿੰਨ ਵੱਜ ਗਏ, ਚਾਰ ਸਾਢੇ ਚਾਰ ਵਜੇ ਨੂੰ ਵੀਡੀਓ ਆ ਜਾਣੀ ਹੈਗੀ ਆ।
ਅੱਜ ਹੀ ਪੈ ਜਾਣੀ ਜੀ ਵੀਡੀਓ।
ਤਾਜ਼ਾ ਫਰੈਸ਼ ਉਸ ਵੇਲੇ ਜਾ ਕੇ ਮੋਟਾ ਬੋਲਾ ਖਾਓ ਜਾ ਕੇ, ਭਾਵੇਂ ਦਸ ਦਿਨ ਖਾਂਦੇ ਰਹੋ, ਠੀਕ ਆ ਨਾ, ਬਣਾ ਕੇ ਦਸ ਦਿਨ ਕਿੱਲਾ ਵਾਲਾ ਖਾਂਦੇ ਰਹੋ, ਠੀਕ ਆ ਨਾ।
ਠੀਕ ਹੈ ਜੀ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।